ਬੇਹੱਦ ਮੰਦਭਾਗੀ ਘਟਨਾ ਕਿ ਤਿੰਨ ਸਕੇ ਭਰਾਵਾਂ ਦੀ ਇੱਕੋ ਥਾਂ, ਇੱਕੋ ਜਗ੍ਹਾ, ਇੱਕੋ ਸਮੇਂ ਮੌਤ ਹੋ ਗਈ। ਕਿੱਡਾ ਵੱਡਾ ਕਹਿਰ ਹੋਇਆ ਇਹਨਾਂ ਮਾਪਿਆਂ ਦੇ ਨਾਲ, ਜਿਨ੍ਹਾਂ ਦਾ ਹਾਲ ਦੇਖਿਆ ਨਹੀਂ ਜਾਂਦਾ, ਜਿਨ੍ਹਾਂ ਦੇ ਤਿੰਨ ਪੁੱਤ ਇੱਕੋ ਸਮੇਂ ਇਸ ਜਹਾਨ ਤੋਂ ਚਲੇ ਗਏ। ਜਦੋਂ ਮਾਪਿਆਂ ਦੇ ਇਹ ਤਿੰਨ ਪੁੱਤ ਉਹਨਾਂ ਨੂੰ ਜਵਾਨ ਦਿਖਦੇ ਹੋਣਗੇ ਤਾਂ ਉਹਨਾਂ ਨੂੰ ਲੱਗਦਾ ਹੋਏਗਾ ਕਿ ਸ਼ਾਇਦ ਸਾਡੇ ਨਾਲੋਂ ਸੁੱਖਾਂ ਭਰਿਆ ਘਰ ਕਿਸੇ ਦਾ ਨਹੀਂ, ਪਰ ਇੰਨਾ ਵੱਡਾ ਧੱਕਾ ਹੋ ਗਿਆ ਮਾਂ-ਪਿਓ ਦੇ ਨਾਲ ਕਿ ਉਹਨਾਂ ਦੇ ਤਿੰਨੋਂ ਪੁੱਤ ਇੱਕੇ ਸਮੇਂ ਨਦੀ ਵਿੱਚ ਡੁੱਬ ਗਏ ਤੇ ਡੁੱਬਣ ਕਾਰਨ ਤਿੰਨਾਂ ਦੀ ਮੌਤ ਹੋ ਗਈ। ਬਲਕਿ ਇਹਨਾਂ ਦੇ ਨਾਲ ਦੋ ਜਣੇ ਹੋਰ ਸੀ, ਇਹਨਾਂ ਦੇ ਦੋ ਦੋਸਤ ਇਹਨਾਂ ਤਿੰਨਾਂ ਭਰਾਵਾਂ ਦੇ ਨਾਲ, ਉਹ ਵੀ ਡੁੱਬ ਗਏ। ਇਹਨਾਂ ਪੰਜਾਂ ਜਾਣਿਆਂ ਦੀ ਇੱਕੋ ਸਮੇਂ ਨਦੀ ਵਿੱਚ ਡੁੱਬਣ ਕਾਰਨ ਮੌਤ ਹੋ ਗਈ। ਇਹ ਜਿਹੜੇ ਪੰਜ ਮੁੰਡੇ ਸੀ, ਪੰਜ ਦੋਸਤ ਸੀ, ਇਹ ਤੇਲੰਗਾਨਾ ਦੇ ਅੰਦਰ ਗੋਦਾਵਰੀ ਨਦੀ ਦੇ ਅੰਦਰ ਇਸ਼ਨਾਨ ਕਰਨ ਵਾਸਤੇ ਗਏ ਸੀ, ਜਿੱਥੇ ਦੱਸਿਆ ਜਾ ਰਿਹਾ ਕਿ ਕੱਚੀਆਂ ਪੌੜੀਆਂ ਸੀ। ਉਹਨਾਂ ਕੱਚੀਆਂ ਪੌੜੀਆਂ ਦੇ ਉੱਪਰ ਇਹ ਮੁੰਡੇ ਜਿਹੜੇ ਇਸ਼ਨਾਨ ਕਰ ਰਹੇ ਸੀ, ਉੱਥੋਂ ਪੈਰ ਫਿਸਲੇ ਇਹਨਾਂ ਦੇ ਤੇ ਫਿਸਲਣ ਕਾਰਨ ਪਾਣੀ ਜ਼ਿਆਦਾ ਡੂੰਘਾ ਹੋਣ ਕਰਕੇ ਇਹਨਾਂ ਪੰਜਾਂ ਮੁੰਡਿਆਂ ਦੀ ਮੌਤ ਹੋ ਗਈ, ਜਿਹਦੇ ਵਿੱਚ ਤਿੰਨ ਸਕੇ ਭਰਾ ਸੀ। ਇਹ ਜਿਹੜੇ ਮੁੰਡੇ ਪੰਜੇ ਦੇ ਪੰਜੇ ਰਾਜਸਥਾਨ ਦੇ ਪਾਲੀ ਤੇ ਨਗੌਰ ਦੇ ਰਹਿਣ ਵਾਲੇ ਸੀ। ਦੱਸਿਆ ਜਾ ਰਿਹਾ ਕਿ ਜਿਹੜੇ ਇਹ ਤਿੰਨ ਭਰਾ ਤੇ ਇੱਕ ਇਹਨਾਂ ਦਾ ਹੋਰ ਦੋਸਤ, ਇਹ ਪਾਲੀ ਤੋਂ ਸੀ ਤੇ ਇਹਨਾਂ ਦੇ ਜਿਹੜਾ ਇੱਕ ਹੋਰ ਦੋਸਤ ਸੀਗਾ, ਉਹ ਨਗੌਰ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਪਾਲੀ ਦੇ ਪਿੰਡ ਢਾਬਰ ਦੇ ਇਹ ਜਿਹੜੇ ਚਾਰੇ ਨੌਜਵਾਨ ਰਹਿਣ ਵਾਲੇ ਸੀ ਤੇ ਤਿੰਨਾਂ ਭਰਾਵਾਂ ਦੀਆਂ ਲਾਸ਼ਾਂ ਜਿਹੜੀਆਂ ਤੇ ਨਾਲ ਉਹਨਾਂ ਦੇ ਦੋਸਤ ਦੀ ਲਾਸ਼ ਉਹਨਾਂ ਦੇ ਜੱਦੀ ਪਿੰਡ ਪਹੁੰਚੀ ਤਾਂ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਸੀ, ਕਿਉਂਕਿ ਸਾਰੇ ਲੋਕ ਤਰਾਹ ਤਰਾਹ ਕਰ ਰਹੇ ਸੀ ਕਿ ਇੱਕ ਟਾਈਮ ਤਾਂ ਇਸ ਘਰ ਦੇ ਤਿੰਨ ਜਵਾਨ ਪੁੱਤ ਸੀ, ਪਰ ਇੱਕੋ ਟਾਈਮ ਉਹ ਤਿੰਨੇ ਪੁੱਤ ਲਾਸ਼ਾਂ ਬਣ ਕੇ ਆ ਗਏ। ਇਹ ਜਿਹੜੇ ਨੌਜਵਾਨ ਨੇ, ਇੱਕ ਦਾ ਨਾਂ ਰਕੇਸ਼, ਇੱਕ ਦਾ ਨਾਂ ਮਦਨ ਤੇ ਇੱਕ ਦਾ ਨਾਂ ਭਰਤ ਦੱਸਿਆ ਜਾ ਰਿਹਾ। ਜਿਹੜੇ ਤਿੰਨੇ ਨੌਜਵਾਨ ਸੀ, ਇੱਕ 10ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ, ਇੱਕ 12ਵੀਂ ਦੇ ਤੇ ਇੱਕ BA ਦੇ ਦੂਸਰੇ ਸਾਲ ਦੇ ਵਿੱਚ ਸੀ। ਇੰਨੀ ਖੁਸ਼ੀ-ਖੁਸ਼ੀ ਇਹ ਜਿਹੜੇ ਨੌਜਵਾਨ ਸੀ ਉੱਥੇ ਗੋਦਾਵਰੀ ਨਦੀ ਦੇ ਉੱਪਰ ਇਸ਼ਨਾਨ ਕਰਨ ਵਾਸਤੇ ਗਏ ਸੀ, ਪਰ ਪਤਾ ਨਹੀਂ ਸੀ ਇਹਨਾਂ ਨੂੰ ਕਿ ਸਾਨੂੰ ਇਸ ਤਰੀਕੇ ਮੌਤ ਆ ਜਾਣੀ ਆ। ਤੇ ਇਹ ਪੰਜੇ ਦੇ ਪੰਜੇ ਨੌਜਵਾਨ ਉੱਥੇ ਰੁੜ੍ਹ ਗਏ ਤੇ ਰੁੜ੍ਹਨ ਕਰਕੇ ਉੱਥੇ ਡੁੱਬ ਗਏ। ਡੁੱਬਣ ਕਾਰਨ ਇਹਨਾਂ ਦੀ ਮੌਤ ਹੋ ਗਈ। ਭਾਵੇਂ ਕਿ ਮੌਕੇ ਤੇ ਹੀ NDRF ਦੀਆਂ ਟੀਮਾਂ ਤੇ ਗੋਤਾਖੋਰਾਂ ਦੀਆਂ ਟੀਮਾਂ ਇਹਨਾਂ ਨੌਜਵਾਨਾਂ ਨੂੰ ਭਾਲਣ ਦੇ ਵਿੱਚ ਲੱਗ ਗਈਆਂ, ਪਰ ਜਦੋਂ ਤੱਕ ਇਹਨਾਂ ਦੀਆਂ ਲਾਸ਼ਾਂ ਮਿਲੀਆਂ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ, ਇਹ ਨੌਜਵਾਨ ਇਸ ਧਰਤੀ ਤੋਂ ਜਾ ਚੁੱਕੇ ਸੀ। ਬੇਹੱਦ ਮੰਦਭਾਗੀ ਘਟਨਾ। ਅੱਜ ਤੱਕ ਕਿੰਨੀਆਂ ਘਟਨਾਵਾਂ ਇਸ ਤਰੀਕੇ ਵਾਪਰ ਚੁੱਕੀਆਂ ਨੇ। ਇਲਾਕੇ ਵਿੱਚ ਰੋਸ ਆ, ਲੋਕਾਂ ਵਿੱਚ ਰੋਸ ਆ ਕਿ ਜਿੱਥੇ ਇਹ ਘਟਨਾ ਵਾਪਰੀ ਆ, ਉੱਥੇ ਪਹਿਲਾਂ ਵੀ ਕਿੰਨੀਆਂ ਹੀ ਘਟਨਾਵਾਂ ਵਾਪਰ ਚੁੱਕੀਆਂ ਨੇ। ਇਹ ਕੋਈ ਪਹਿਲੀ ਘਟਨਾ ਨਹੀਂ। ਪਾਣੀ ਇੱਥੇ ਕਿੰਨਾ ਡੂੰਘਾ ਏ, ਇੱਥੇ ਕਿੰਨਾ ਕੁ ਖਤਰਾ ਹੋ ਸਕਦਾ ਇਸ ਜਗ੍ਹਾ ਦੇ ਉੱਪਰ, ਇਸ ਵਾਸਤੇ ਕੋਈ ਸੁਚੇਤ ਕਰਨ ਵਾਸਤੇ ਨੋਟਿਸ ਬੋਰਡ ਨਹੀਂ ਲਗਾਇਆ ਗਿਆ, ਕੁਝ ਲਿਖਿਆ ਨਹੀਂ ਗਿਆ, ਕੁਝ ਦੱਸਿਆ ਨਹੀਂ ਗਿਆ, ਜਿਹਦੇ ਕਰਕੇ ਕਈ ਵਾਰ ਕਈ ਜਣੇ ਇੱਥੇ ਹਾਦਸਿਆਂ ਦਾ ਸ਼ਿਕਾਰ ਹੋਏ ਨੇ। ਤੇ ਉਵੇਂ ਹੀ ਇਹ ਜਿਹੜੇ ਮੁੰਡੇ ਸੀਗੇ, ਇਸ਼ਨਾਨ ਕਰਨ ਵਾਸਤੇ ਉਸ ਜਗ੍ਹਾ ਤੇ ਗਏ ਸੀ, ਇਹ ਵੀ ਹਾਦਸੇ ਦਾ ਸ਼ਿਕਾਰ ਹੋਏ ਨੇ। ਸੋ ਸਰਕਾਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਕਿ ਜੇਕਰ ਉੱਥੇ ਖਤਰਾ ਏ, ਪਾਣੀ ਡੂੰਘਾ ਏ, ਤਾਂ ਲੋਕਾਂ ਨੂੰ ਸੁਚੇਤ ਕੀਤਾ ਜਾਵੇ ਜਾਂ ਕੋਈ ਉੱਥੇ ਜਗ੍ਹਾ ਤਿਆਰ ਕੀਤੀ ਜਾਵੇ ਜਿਹਦੇ ਵਿੱਚ ਲੋਕ ਇਸ਼ਨਾਨ ਕਰ ਸਕਣ, ਜਿਨ੍ਹਾਂ ਦੀ ਸ਼ਰਧਾ, ਜਿਨ੍ਹਾਂ ਦੀ ਭਾਵਨਾ ਉੱਥੇ ਜੁੜੀ ਹੋਈ ਆ। ਪਰ ਜਿਸ ਤਰੀਕੇ ਇਹ ਹੁਣ ਇੱਕੋ ਘਰ ਦੇ ਤਿੰਨ ਨੌਜਵਾਨ ਮਰ ਗਏ ਨੇ, ਤਿੰਨ ਸਕੇ ਭਰਾਵਾਂ ਦੀ ਮੌਤ ਹੋ ਗਈ ਆ, ਦੱਸੋ ਉਹਨਾਂ ਮਾਂ ਪਿਓ ਦਾ ਕੀ ਹਾਲ ਹੋਏਗਾ, ਉਹਨਾਂ ਦੇ ਮਨ ਤੇ ਕੀ ਬੀਤਦੀ ਹੋਊਗੀ ਤੇ ਉਹਨਾਂ ਮੁੰਡਿਆਂ ਦੀ ਮੌਤ ਦਾ ਜ਼ਿੰਮੇਵਾਰ ਆਖਰ ਕੌਣ ਹੈ? ਜਿਹੜੇ ਪੰਜ ਮੁੰਡੇ ਇਸ ਜਹਾਨ ਤੋਂ ਚਲੇ ਗਏ ਨੇ, ਪੰਜ ਕੀਮਤੀ ਜਾਨਾਂ ਜਿਹੜੀਆਂ ਇਸ ਜਹਾਨ ਤੋਂ ਚਲੀਆਂ ਗਈਆਂ, ਕਿਉਂ ਇਸ ਚੀਜ਼ ਵੱਲ ਸਥਾਨਕ ਲੋਕਾਂ ਦਾ ਵੀ ਰੋਸ ਆ ਵੀ ਕਿਉਂ ਇਸ ਚੀਜ਼ ਦੇ ਵੱਲ, ਇਹਨਾਂ ਗੱਲਾਂ ਦੇ ਵੱਲ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ ਧਿਆਨ ਕਿਉਂ ਨਹੀਂ ਦਿੱਤਾ ਜਾਂਦਾ? ਅੱਜ ਮਾਪਿਆਂ ਦੇ ਪੰਜ ਜਵਾਨ ਪੁੱਤ ਇਸ ਧਰਤੀ ਤੋਂ ਚਲੇ ਗਏ ਨੇ। ਦੱਸਿਆ ਜਾ ਰਿਹਾ ਕਿ ਜਿਹੜੇ ਇਹ ਤਿੰਨ ਸਕੇ ਭਰਾ ਸੀ, ਇਹਨਾਂ ਦਾ ਪਰਿਵਾਰ ਪਿਛਲੇ ਸਮੇਂ ਤੋਂ ਹੈਦਰਾਬਾਦ ਦੇ ਅੰਦਰ ਰਹਿ ਰਿਹਾ ਸੀ ਤੇ ਉੱਥੋਂ ਹੀ ਜਿਹੜੇ ਦੂਸਰੇ ਨੌਜਵਾਨ ਸੀਗੇ ਦੋ, ਇਹ ਰਲ ਕੇ ਮੁੰਡੇ ਉਸ ਗੋਦਾਵਰੀ ਨਦੀ ਦੇ ਉੱਪਰ ਇਸ਼ਨਾਨ ਕਰਨ ਵਾਸਤੇ ਗਏ ਸੀ, ਜਦੋਂ ਇਹ ਮੰਦਭਾਗੀ ਘਟਨਾ ਇਹਨਾਂ ਨੌਜਵਾਨਾਂ ਦੇ ਨਾਲ ਵਾਪਰੀ ਆ। ਸੋ ਸਰਕਾਰ ਨੂੰ ਚਾਹੀਦਾ ਕਿ ਹੁਣ ਵੀ ਉਸ ਪਾਸੇ ਧਿਆਨ ਦੇਣ, ਜਿੱਥੇ ਜਿੱਥੇ ਵੀ ਉਹਨਾਂ ਨੂੰ ਲੱਗਦਾ ਕਿ ਇੱਥੇ ਮਨੁੱਖੀ ਜ਼ਿੰਦਗੀ ਨੂੰ ਖਤਰਾ ਹੋ ਸਕਦਾ ਹੈ, ਉੱਥੇ ਕੋਈ ਬੋਰਡ ਲਗਾਉਣੇ ਚਾਹੀਦੇ ਆ, ਕੋਈ ਸਾਈਨ ਬੋਰਡ ਲਗਾਉਣੇ ਚਾਹੀਦੇ ਆ, ਕੋਈ ਨੋਟਿਸ ਲਗਾਉਣਾ ਚਾਹੀਦਾ ਤਾਂ ਕਿ ਜਿਹੜੇ ਲੋਕ ਆ ਪੜ੍ਹ ਸਕਣ ਤੇ ਸੁਚੇਤ ਰਹਿ ਸਕਣ। ਲੋਕਾਂ ਨੂੰ ਵੀ ਜਦੋਂ ਕਿਤੇ ਇਸ਼ਨਾਨ ਕਰਨ ਵਾਸਤੇ ਜਾਂਦੇ ਨੇ ਜਾਂ ਵੈਸੇ ਹੀ ਕਈ ਵਾਰੀ ਕਿੰਨੇ ਹਾਦਸੇ ਵਾਪਰ ਚੁੱਕੇ ਆ ਕਿ ਵੱਖ-ਵੱਖ ਨੌਜਵਾਨ ਨਦੀਆਂ ਦੇ ਵਿੱਚ ਨਹਾਉਣ ਦੇ, ਕਈ ਵਾਰੀ ਗਰਮੀ ਕਰਕੇ ਵੱਖ-ਵੱਖ ਨਦੀਆਂ ਵਿੱਚ ਨਹਾਉਣ ਚਲੇ ਜਾਂਦੇ ਆ ਤੇ ਉੱਥੇ ਰੁੜ੍ਹਨ ਕਰਕੇ ਕਿੰਨੀਆਂ ਮੰਦਭਾਗੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ। ਲੋਕਾਂ ਨੂੰ ਵੀ ਥੋੜ੍ਹਾ ਇਹਨਾਂ ਗੱਲਾਂ ਤੋਂ ਸੁਚੇਤ ਰਹਿਣਾ ਚਾਹੀਦਾ ਤੇ ਸਰਕਾਰਾਂ ਨੂੰ ਵੀ ਲੋਕਾਂ ਨੂੰ ਅਲਰਟ ਕਰਨਾ ਚਾਹੀਦਾ ਇਹਨਾਂ ਚੀਜ਼ਾਂ ਤੋਂ। ਬੇਹੱਦ ਮੰਦਭਾਗੀ ਘਟਨਾ, ਅੱਜ ਉਸ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਕਿਤੇ ਉਸ ਪਰਿਵਾਰ ਨੂੰ ਲੱਗਦਾ ਸੀ ਕਿ ਸਾਡੀਆਂ ਸੱਜੀਆਂ ਖੱਬੀਆਂ ਬਾਹਾਂ ਸਾਡੇ ਤਿੰਨ ਪੁੱਤ ਨੇ ਤੇ ਅੱਜ ਉਹ ਘਰ ਖਾਲੀ ਹੋ ਕੇ ਰਹਿ ਗਿਆ ਜਿਨ੍ਹਾਂ ਦੇ ਤਿੰਨ ਜਵਾਨ ਪੁੱਤ ਇਸ ਜਹਾਨ ਤੋਂ ਚਲੇ ਗਏ ਤੇ ਦੋ ਨਾਲ ਉਹਨਾਂ ਦੇ ਦੋਸਤ, ਉਹਨਾਂ ਦੀਆਂ ਕੀਮਤੀ ਜਾਨਾਂ ਵੀ ਇਸ ਜਹਾਨ ਤੋਂ ਚਲੀਆਂ ਗਈਆਂ। ਜਦੋਂ ਇਸ ਘਟਨਾ ਬਾਰੇ ਪਤਾ ਲੱਗਾ ਤਾਂ ਬਹੁਤ ਦੁੱਖ ਹੋਇਆ ਸੁਣ ਕੇ।